ਹੁਸ਼ਿਆਰਪੁਰ ਪੁਲਿਸ ਨੇ ਮੋਬਾਈਲ ਟਾਵਰਾਂ ਦੀਆਂ ਬੈਟਰੀਆਂ ਚੋਰੀ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਸਮੇਤ ਚੋਰੀ ਦੀਆਂ ਬੈਟਰੀਆਂ ਖਰੀਦਣ ਦੇ ਦੋਸ਼ 'ਚ ਦੋ ਕਬਾੜੀਆਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਨਾਕੇਬੰਦੀ ਦੇ ਦੌਰਾਨ ਇਨ੍ਹਾਂ ਕੋਲੋਂ ਇੱਕ ਸੌ ਸੋਲਾਂ ਚੋਰੀ ਦੀਆਂ ਬੈਟਰੀਆਂ ਅਤੇ ਇੱਕ ਐਗਜ਼ੈਲੋ ਗੱਡੀ ਬਰਾਮਦ ਕੀਤੀ ਗਈ ਹੈ, ਜਿਸ ਵਿੱਚ ਇਹ ਬੈਟਰੀਆਂ ਰੱਖੀਆਂ ਗਈਆਂ ਸਨ। ਪੁਲਿਸ ਦੇ ਮੁਤਾਬਕ ਫੜੇ ਗਏ ਕਬਾੜੀਏ ਪਠਾਨਕੋਟ ਤੇ ਲੁਧਿਆਣੇ ਨਾਲ ਸੰਬੰਧਿਤ ਹਨ, ਜਿਨ੍ਹਾਂ ਨੂੰ ਇਹ ਬੈਟਰੀਆਂ ਵੇਚੀਆਂ ਜਾਂਦੀਆਂ ਸਨ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਇਲਾਕੇ ਦੇ ਮੋਬਾਈਲ ਟਾਵਰਾਂ ਦੀਆਂ ਬੈਟਰੀਆਂ ਲਗਾਤਾਰ ਚੋਰੀ ਹੋ ਰਹੀਆਂ ਸਨ, ਜਿਸ ਤੋਂ ਬਾਅਦ ਹੀ ਪੁਲਿਸ ਨੇ ਸ਼ਿਕਾਇਤ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਹੈ।
ਆਈ ਨੂੰ ਸਾਡੇ ਕੋਲ ਇੱਥੇ ਨਿਸ਼ਾ ਸਿਕਿਉਰਿਟੀ ਸਰਵਿਸ ਆ, ਜੋ ਆਪਣੇ ਹੁਸ਼ਿਆਰਪੁਰ ਏਰੀਆ ਦੇ ਵਿੱਚ ਮੋਬਾਈਲ ਟਾਵਰ ਨੂੰ ਸਿਕਿਉਰਿਟੀ ਕਰਦੀ ਹੈਗੀ ਆ, ਉਹਨਾਂ ਦੇ ਸੁਪਰਵਾਈਜ਼ਰ ਗੁਰਪਾਲ ਸਿੰਘ ਨੇ ਅੱਗੇ ਥਾਣੇ ਇਤਲਾਹ ਦਿੱਤੀ ਕਿ ਉਹਨਾਂ ਦੇ ਇੱਥੇ ਵਿਜੇ ਨਗਰ ਦੇ ਵਿੱਚ Indus company mobile mobile phone company ਦਾ ਟਾਵਰ ਹੈ, ਉੱਥੋਂ ਬਾਈ ਬੋਟੀਆਂ ਬਾਈ ਬੈਟਰੀਆਂ ਚ ਬੈਟਰੀ ਚੋਰੀ ਚੋਰੀ ਹੋ ਗਈਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਪੁਲਿਸ ਸਟੇਸ਼ਨ 'ਤੇ ਕੇਸ ਰਜਿਸਟਰ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਅਤੇ ਆਪਣੇ ਟਾਈਮ ਗਾਹੇ ਬਗਾਹੇ ਉੱਥੇ ਉਹਦੇ ਨੇੜੇ ਤੇੜੇ ਨਾਕੇ 'ਤੇ ਨਾਕਾਬੰਦੀ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਇਹਨਾਂ ਨੂੰ ਇੱਕ ਯਾਈਲੋ ਕੰਪਨੀ ਦੀ ਗੱਡੀ ਜਾਲੀ ਜਾਈਲੋ ਮਾਰਕਾ ਮਿਲੀ, ਉਹਦੇ ਵਿੱਚ ਬਾਈ ਬੈਟਰੀਆਂ ਦੀ ਰਿਕਵਰੀ ਹੋਈ। ਨਾਲ ਉਹਨਾਂ ਦੇ ਤਿੰਨ ਲੋਕ ਫੜੇ ਗਏ, ਇਹਨਾਂ ਦੇ ਕਬਜ਼ੇ ਦੇ ਵਿੱਚੋਂ ਬਾਈ ਬੈਟਰੀਆਂ ਮਿਲੀਆਂ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਨੇ ਹੀ ਵਿਜੇ ਨਗਰ ਤੋਂ ਇਹ ਬੈਟਰੀਆਂ ਚੁਰਾਈਆਂ ਸੀ ਅਤੇ ਉਹਨਾਂ ਨੂੰ ਲੁਧਿਆਣੇ ਵੇਚਣ ਜਾ ਰਹੇ ਸਨ।
ਟੋਟਲ ਤਿੰਨ ਜਣੇ ਸੀਗੇ ਸਰ ਇਹ?
ਟੋਟਲ ਇਹ ਤਿੰਨ ਜਣੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਸਾਡੇ ਕੋਲ ਦੌਰਾਨ ਦੇ ਪੁੱਛਗਿੱਛ ਮੋਬਾਇਲ ਟਾਵਰ ਜਿੱਥੇ ਜਿੱਥੇ ਹੈਗੇ ਨੇ ਉਹਨਾਂ ਦੀ ਚੋਰੀ ਮੰਨੀ ਹੈਗੀ ਹੈ। ਇਹਨਾਂ ਨੇ ਟਾਂਡੇ, ਦਸੂਹਾ, ਮੁਕੇਰੀਆਂ ਅਤੇ ਕੁਛ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ।
ਇਹਨਾਂ ਦੀ ਬੈਕਗਰਾਉਂਡ ਕੀ ਸੀਗੀ ਵੈਸੇ ਵੀ?
ਇਹਨਾਂ ਦੀ ਬੈਕਗਰਾਊਂਡ ਇਹ ਹੈ ਕਿ ਇਹ ਪਹਿਲਾਂ ਕੰਪਨੀ ਕੰਪਨੀਆਂ ਦੇ ਨਾਲ ਅਟੈਚਡ ਰਹੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਕੋਈ ਉੱਥੇ ਐਜ਼ ਏ ਸਿਕਿਉਰਿਟੀ ਇੰਚਾਰਜ ਕੰਮ ਕਰਦਾ ਰਿਹਾ ਜਾਂ ਕੋਈ ਸਿਕਿਉਰਿਟੀ ਵਰਕਰ ਦੇ ਤੌਰ 'ਤੇ ਕੰਮ ਕਰਦੇ ਰਹੇ ਨੇ। ਇਹ 'ਤੇ ਕੁਛ ਮਤਲਬ ਇਹਨਾਂ ਦੇ ਮੋਬਾਇਲ ਟਾਵਰਾਂ ਦੇ ਨਾਲ ਠੇਕੇ 'ਤੇ ਕੰਮ ਕਰਦੇ ਨੇ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ?
ਹਾਂਜੀ, ਇਹਨਾਂ 'ਤੇ ਪਹਿਲੇ ਉਹ ਅਜੇ ਪੁੱਛਗਿੱਛ ਚੱਲ ਰਹੀ ਹੈਗੀ ਆ। ਉਹਨਾਂ 'ਤੇ ਪਰਚੇ ਜਿਹੜੇ ਪਹਿਲਾਂ ਆਲਰੇਡੀ ਹੈਗੇ ਨੇ ਦਸੂਹਾ, ਮੁਕੇਰੀਆਂ।
ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, Punjab ਟੁਡੇ।